ਲਓ ਜੀ, ਅੱਜ ਦੇਖਦੇ ਹਾਂ ਮੰਮੀ ਹੋਣੀ ਬਾਹਰ ਬੈਠੇ ਕੀ ਕਰ ਰਹੇ ਨੇ। ਮੈਂ ਦੇਖ ਰਹੀ ਸੀ ਮੰਮੀ ਕਿੱਥੇ ਗਏ। ਮੰਮੀ ਬਾਹਰ ਵਿਹੜੇ 'ਚ ਬੈਠੇ ਨੇ ਤੇ ਨਾਲ ਬੈਠੇ ਆ ਦੀਦੀ। ਇਹ ਕੀ ਕਰ ਰਹੇ ਨੇ? ਕੀ ਕਰ ਰਹੇ ਹੋ ਤੁਸੀਂ ਮੰਮੀ? ਇਹ ਕੀ ਹੈ?
ਇਹ ਭਾਈ ਸੁਹਾਂਜਣੇ ਦੀਆਂ ਫਲੀਆਂ।
ਸੁਹਾਂਜਣੇ ਦੀਆਂ ਫਲੀਆਂ। ਇਹਦਾ ਫਿਰ ਕੀ ਕਰਾਂਗੇ ਆਪਾਂ?
ਇਹਦੀ ਸਬਜ਼ੀ ਬਣਾਵਾਂਗੇ।
ਅੱਛਾ, ਇਹਦੀ ਸਬਜ਼ੀ ਬਣਦੀ ਆ। ਅੱਛਾ, ਮਤਲਬ ਇਹਦਾ ਸਰੀਰ ਨੂੰ ਇਹਦੇ ਕੋਈ ਫਾਇਦੇ ਹੈਗੇ ਆ, ਮਤਲਬ ਸੁਹਾਂਜਣੇ ਦੇ?
ਸੁਹਾਂਜਣੇ ਦੇ ਫਾਇਦੇ, ਬਹੁਤ ਫਾਇਦੇ ਭਾਈ।
ਕੀ ਕੀ ਫਾਇਦੇ ਨੇ ਇਹਦੇ?
ਇਹਦੇ ਫਾਇਦੇ ਜੇ ਮੋਢਿਆਂ 'ਚ ਦਰਦ ਹੁੰਦਾ ਹੋਵੇ, ਗੋਡਿਆਂ 'ਚ ਹੁੰਦਾ ਹੋਵੇ।
ਅੱਛਾ, ਮਤਲਬ ਸਰੀਰ ਦੇ ਮਤਲਬ ਜੋੜਾਂ 'ਚ ਜੇ ਦਰਦ ਦੁਰਦ ਹੁੰਦਾ ਹੋਵੇ ਤਾਂ ਇਹ ਬਹੁਤ ਫਾਇਦੇਮੰਦ ਹੈਗੀ ਆ ਉਹਨਾਂ ਵਾਸਤੇ।
ਸ਼ੂਗਰ ਵਾਸਤੇ।
ਸ਼ੂਗਰ ਵਾਸਤੇ ਵੀ ਸੁਹਾਂਜਣਾ, ਹਾਂ, ਪੜ੍ਹਿਆ ਵੀ ਹੁੰਦਾ ਪੇਪਰ ਦੇ ਵਿੱਚ, ਅਖਬਾਰ ਦੇ ਵਿੱਚ ਜਿਵੇਂ ਦੱਸਦੇ ਨੇ ਕਿ ਸੁਹਾਂਜਣੇ ਦੇ ਇੰਨੇ ਫਾਇਦੇ ਨੇ। ਅੱਛਾ, ਚਲੋ ਅੱਜ ਫਿਰ ਸੁਹਾਂਜਣਾ ਹੀ ਖਾਵਾਂਗੇ। ਇਹ ਤੁਹਾਨੂੰ ਕਿਸੇ ਨੇ ਦਿੱਤੀਆਂ ਨੇ ਕਿ ਜਿਹੜਾ ਪਿੱਛੇ ਪੇੜ ਲੱਗਿਆ ਉਹਦੇ ਤੋਂ ਤੋੜ ਕੇ ਲਿਆਂਦੀਆਂ ਨੇ, ਘਰ ਦੇ ਪਿੱਛੇ ਜਿਹੜਾ ਪੇੜ ਹੈ?
ਤੋੜ ਕੇ ਲਿਆਂਦੀ ਆ ਭਾਈ।
ਅੱਛਾ, ਸਵੇਰੇ ਤੁਸੀਂ ਉਹੀ ਤੋੜ ਰਹੇ ਸੀ ਫਿਰ? ਅੱਛਾ, ਠੀਕ ਹੈ ਜੀ, ਠੀਕ ਹੈ। ਇਹਨੂੰ ਉਵੇਂ ਹੀ ਮਸਾਲੇ 'ਚ ਬਣਾਵਾਂਗੇ ਆਪਾਂ, ਹੈਂ? ਅੱਛਾ, ਚਲੋ ਠੀਕ ਆ, ਦੇਖਦੇ ਹਾਂ ਫਿਰ ਅੱਜ ਸੁਹਾਂਜਣਾ ਕਿੱਦਾਂ ਬਣਦਾ। ਲਓ ਜੀ, ਸੁਹਾਂਜਣਾ ਜਿਹੜਾ ਸੀ ਚੰਗੀ ਤਰ੍ਹਾਂ ਨਾਲ ਇਹਨੂੰ ਧੋ ਲਿਆ ਤੇ ਕੜਾਹੀ ਦੇ ਵਿੱਚ ਅਸੀਂ ਕਰ ਲਿਆ ਤੇਲ ਨੂੰ ਗਰਮ। ਇਹਦੇ ਲਈ ਅਸੀਂ ਇੱਕ ਲਿਆ ਤੇਜ ਪੱਤਾ ਤੇ ਖੜੇ ਮਸਾਲੇ। ਵਿੱਚੇ ਹੁਣ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਲਓ ਜੀ, ਪਿਆਜ਼ ਜਿਹੜਾ ਸੀ ਉਹ ਪੂਰੀ ਤਰ੍ਹਾਂ ਨਾਲ ਬਰਾਊਨ ਹੋ ਗਿਆ। ਹੁਣ ਉਹਦੇ ਵਿੱਚ ਅਸੀਂ ਪਾਵਾਂਗੇ ਲਾਲ ਟਮਾਟਰਾਂ ਦਾ ਪੇਸਟ। ਲਾਲ ਟਮਾਟਰ ਅਸੀਂ ਗ੍ਰਾਈਂਡ ਕਰ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਨੂਣ ਮਿਰਚ ਆਪਣੀ ਲੋੜ ਮੁਤਾਬਕ ਆਪਾਂ ਪਾਵਾਂਗੇ ਜੀ। ਲਓ ਜੀ, 1 ਚਮਚ ਪਾਵਾਂਗੇ ਆਪਾਂ ਮਿਰਚ, 1 ਚਮਚ ਹੀ ਲੂਣ ਦਾ ਪਾਵਾਂਗੇ, ਹਲਦੀ, 2 ਚਮਚ ਧਨੀਆ ਪਾਊਡਰ।
ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਮਸਾਲੇ ਨੂੰ ਤਿਆਰ ਕਰਾਂਗੇ ਆਪਾਂ। ਉਸ ਤੋਂ ਬਾਅਦ ਇਹਦੇ ਵਿੱਚ ਸੁਹਾਂਜਣੇ ਦੀਆਂ ਜਿਹੜੀਆਂ ਫਲੀਆਂ ਨੇ, ਆਪਾਂ ਨੂੰ ਉਹਨਾਂ ਨੂੰ ਪਾ ਕੇ ਵਿੱਚ ਸੇਕ ਲਗਾਵਾਂਗੇ। 10-15 ਮਿੰਟ ਇਹਨਾਂ ਨੂੰ ਆਪਾਂ ਰਝਾਵਾਂਗੇ ਮਸਾਲੇ ਦੇ ਵਿੱਚ। ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਬਣ ਗਿਆ। ਹੁਣ ਇਹਦੇ ਵਿੱਚ ਅਸੀਂ ਸੁਹਾਂਜਣੇ ਦੀਆਂ ਫਲੀਆਂ ਨੇ ਜਿਹੜੀਆਂ ਉਹ ਪਾ ਕੇ ਚੰਗੀ ਤਰ੍ਹਾਂ ਨਾਲ ਸੇਕ ਲਗਾਵਾਂਗੇ ਉਹਨਾਂ ਨੂੰ। 5-10 ਮਿੰਟ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਹੀ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਗਰਮ ਪਾਣੀ ਪਾ ਕੇ ਫਿਰ ਇਹਨਾਂ ਨੂੰ ਰਝਾਵਾਂਗੇ। ਲਓ ਜੀ, ਇਹਦੇ ਵਿੱਚ ਪਾਣੀ ਐਡ ਕਰਾਂਗੇ ਥੋੜਾ ਜਿਹਾ। ਹੁਣ ਇਹਨੂੰ ਅਸੀਂ ਢੱਕ ਕੇ ਬਣਨ ਵਾਸਤੇ ਰੱਖ ਦਾਂਗੇ। 10 ਮਿੰਟ ਇਹਨੂੰ ਢੱਕ ਕੇ ਪਕਾਵਾਂਗੇ ਜੀ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ, ਜਿਹੜੀ ਕਿ ਬਹੁਤ ਵਧੀਆ, ਜਿਹਦੇ ਫਾਇਦੇ ਵੀ ਬਹੁਤ ਨੇ ਸਿਹਤ ਨੂੰ।
ਖਾਣ ਦਾ ਤਰੀਕਾ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।